ਜੇ ਵੀ ਸਰ ਜਿੱਦਾ ਜਗ੍ਹਾ ਹੋਵੇ ਚੱਲ ਜਾਣਾ ਸਾਡੇ ਅਮਰ ਅਮਰਸਰ ਪੁਲਿਸ ਦੇ ਐਸਪੀ ਸ਼੍ਰੀ ਵਿਮੈਨੂ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਤੇ ਅਮਰਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ ਉਹਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲਖਾ ਖੇਮ ਕਰਨ ਵਾਸੀ ਤਰਨਤਨ ਉਹਨੂੰ ਉੱਥੋਂ ਖੇਮ ਕਰਨ ਤੋਂ ਜਾ ਕੇ ਗਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ ਉਹਨੂੰ ਨਾਕਾਮ ਕੀਤਾ ਤਦ ਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਖੇਮ ਕੱਦ ਕਿਹੜੀ ਜਗ੍ਹਾ ਤੋਂ ਇਹੋ ਤੇਰੇ ਬਰਾਮਦ ਹੋਈ ਜੀ ਇਹਨਾਂ। ਖੇਮ ਕਰਨ ਬਾਰਡਰ ਤੋਂ ਉਰਲੇ ਪਾਸੇ ਬਾਰਡਰ ਦੇ ਨਾਲ ਹੀ ਆ ਬਾਰਡਰ ਤੋੜੇ ਹੈਗਾ ਪਿੰਡ। ਸਰ ਇਹ ਕਿਹੜੀ ਐਫ ਆਈ ਆਰ ਦਾ ਹਿੱਸਾ ਹੈ ਜੀ ਤਾਂ ਮਾਮਲਾ ਹੈ। ਕਿਹੜੀ ਐਫ ਆਈ ਆਰ ਦਾ ਹਿੱਸਾ ਹੈ ਇਹ? ਇਹ ਨਵੀਂ ਐਫ ਆਈ ਆਰ ਦਾ ਜੋ ਜੀ 130 ਨੰਬਰ ਐਫ ਆਈ ਆਰ ਆ ਇਹ ਕੱਲ ਦਰਜ ਹੋਈ ਆ। 21 23 25 62 ਐਨ ਡੀ ਪੀ ਐਸ ਥਾਣਾ ਸਲਾਮਾਬਾਦ ਅੰਮ੍ਰਿਤਸਰ। ਕਿ ਕਿਤੋਂ ਆਈ ਪਾਕਿਸਤਾਨ ਕੇ ਸਮਗਲਰ ਕੋਈ ਆ ਇਹ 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 ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲਰ ਹੈਗਾ ਜੀ ਉਹ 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 ਨੇ ਉਹਨੇ ਸਪਲਾਈ ਕੀਤੀ ਸਰ ਜੀ ਮਾਰਕੀਟ ਵੈਲਿਊ ਕਿੰਨੀ ਹੈ ਮਾਰਕੀਟ ਵੈਲਿਊ ਅਸੀਂ ਮਾਰਕੀਟ ਵੈਲਿਊ ਨੂੰ ਦੇਖਦੇ ਮਾਰਕੀਟ ਵੈਲਿਊ ਇੱਥੇ ਦੀ ਹੋਰ ਆ ਅਮਰੀਕਾ ਦੀ ਹੋਰ ਆ ਕਿਤੇ ਦੀ ਹੋਰ ਆ ਸਾਡੇ ਲਈ ਜਿਹੜਾ ਨਸ਼ਾ ਦਾ ਨਸ਼ਾ ਅਸੀਂ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦੇ ਕੋਈ ਮੁੱਲ ਪਾਉਣਾ ਦੇ ਨਾ ਵੇਚਣਾ ਅਸੀਂ ਡਿਸਟਰਾਏ ਕਰਨਾ ਸਾਡੇ ਲਈ ਮਾਰਕੀਟ ਵੈਲਿਊ ਦੀ ਕਮੈਂਟ ਕਰਨੀ ਬਾਜੂ। ਇਹ ਸਰ ਇਹ ਖੇਤ ਕਦੋਂ ਸੀ ਇਹ ਕਿਸ ਤਰੀਕ ਨੂੰ ਆਈ ਸੀ? ਸਰ ਕਿਤੇ ਪਹੁੰਚ ਨਹੀਂ ਸਕਦਾ। ਇਹ ਇਹ ਕੱਲ ਆਈ ਸੀ ਤੇ ਅਮਰਸਰ ਹੋਣੀ ਸੀ ਜੀ। ਅਮਰ ਸ਼ਹਿਰ ਚੋਂ ਅੱਗੇ ਆ ਕੇ ਇਹਨਾਂ ਨੇ ਗਾਂ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ, ਕੀ ਕਰਨੀ ਸੀ। ਦੈਟ ਵਿਲ ਬੀ ਕਨਸੀਡਰਡ ਇਨ ਇਨਵੈਸਟੀਗੇਸ਼ਨ। ਸਰ ਆਈਟ ਡਰੋਨ ਰਾਹੀਂ ਆਈ ਹੈ। ਹਾਂਜੀ ਆਈਟ ਡਰੋਨ ਨਾਲ। ਕੋਈ ਡਿੱਤੀ ਬਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ ਨਾਲ। ਕੋਈ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ। ਸੌਰੀ, ਵੀ ਕੈਨਟ ਡਿਸਕਸ। ਸਾਡੇ ਨਾਲ ਖਾਬ ਪਹਿਲੇ ਹੈ ਵੀ ਕੇਸ ਦਰਜ ਸੀ। ਇਹਦੇ ਖਿਲਾਫ ਪਹਿਲਾਂ ਕੋਈ ਵਦੇਸ਼ੀ ਲਿੰਕੀ ਹੈ ਨਾ ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ ਉਹ ਵਿਦੇਸ਼ੀ ਲਿੰਕੀ ਆ ਇੱਕ ਡਿਪਾਰਟਮੈਂਟ ਗੁੰਮਰਾਹ ਕਰਵਾ ਕੇ ਸੈਂਮੈਂਟ ਦੇ ਲੱਖੇ ਰੋ ਵੀ ਵੇਹਰਾ ਬੈਠੇ ਨੇ ਉਹਦਾ ਲਿੰਕ ਨਹੀਂ ਹੈ ਜੀ ਲੰਡੇ ਦਾ ਲਿੰਕ ਨਹੀਂ ਨਹੀਂ ਲੰਡੇ ਦਾ ਇਹਦੇ ਜੀ ਕੋਈ ਨਹੀਂ ਹੈਗਾ ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ ਉਹ ਜਿਹੜਾ ਵਿਦੇਸ਼ੀ ਲਿੰਕੀ ਆ ਸਰ ਇਹਦਾ ਬੈਕਗਰਾਉਂਡ ਕੀ ਹੈ ਕੰਮ ਕੀ ਕਰਦਾ ਇਹ ਕਿਸ ਕੀ ਹੈ ਇਹ ਮਜ਼ਦੂਰੀ ਦਾ ਕੰਮ ਕਰਦਾ ਪੰਚੇਤ ਆਖਾਂ ਬੜਿਆ ਹੋਆ ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ ਉਹ ਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਇਹ ਦੇਖ ਲਓ ਕੋਈ ਬਲਾਮ ਕਰਦਾ ਨਹੀਂ ਕਿ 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 ਹਾਂਜੀ ਲਿੰਕ ਤੇ ਚਾਹੀਦਾ ਹੈ ਲਿੰਕ ਤੇ ਮਾਰੋ ਹੈਪੀ ਬਰਥਡੇ ਹੈਪੀ ਬਰਥਡੇ ਅਲੀ ਜਿਹੜਾ ਫੋਰਨ ਪਾਕਿਸਤਾਨ ਚ ਬੈਠਾ ਇਹ ਇੰਡੀਆ ਦੇ ਅਮਰਸਰ ਦੇ ਬੰਦੇ ਹੈਗੇ ਨੇ ਉਹਨੂੰ ਆਈਡੈਂਟੀਫਾਈ ਕਰਾਂਗੇ ਉਹ ਬੈਕਵਰਡ ਫਾਰਵਰਡ ਲਿੰਕੇਜ ਯੂਨੀਵਰਸਿਟੀ ਜਿਹੜਾ ਜੋ ਬਿਸਟੈਬਲਿਸ਼ ਹੋ ਰਿਹਾ ਉਹਨੂੰ ਕਰਾਂਗੇ ਸਭ ਪਹਿਲਾਂ ਕੋਈ ਕਨਸਾਈਨਮੈਂਟ ਮਗਵਾ ਚੁੱਕਾ ਹੈ ਜਾਂ ਨਹੀਂ ਫੋਰ ਯੂਨੀਵਰਸਿਟੀ ਕਿਸ ਦਾ ਬਾਰਡਰ ਉਹਦੇ ਬੀਲਿੰਗ ਦੀ ਪਾਈ ਸੀ ਉਹਨਾਂ ਦਾ